ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਅਪਡੇਟ ਤੁਹਾਨੂੰ ਦੇਣੀ ਹੈ। ਅੱਜ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ, ਤੁਹਾਨੂੰ ਦੱਸਾਂਗੇ। ਅੱਠ ਨਵੰਬਰ, ਦਿਨ ਸ਼ਨੀਵਾਰ, ਲਗਭਗ ਸ਼ਾਮ ਦੇ ਅੱਠ ਵਜੇ ਤੱਕ ਦੀ ਤੁਹਾਨੂੰ ਇਹ ਅਪਡੇਟ ਦੇ ਰਹੇ ਹਾਂ। ਸਾਨੂੰ ਜੋ ਸੂਚਨਾਵਾਂ ਅਪਡੇਟ ਮਿਲੀਆਂ ਨੇ, ਉਹਦੇ ਆਧਾਰ 'ਤੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਜ਼ਿਲ੍ਹਾ ਕਪੂਰਥਲਾ ਅਤੇ ਜ਼ਿਲ੍ਹੇ ਦੇ ਹਲਕੇ, ਜਿਨ੍ਹਾਂ ਦੇ ਵਿੱਚ ਨਡਾਲਾ, ਸੁਲਤਾਨਪੁਰ ਲੋਧੀ, ਫਗਵਾੜਾ ਅਤੇ ਢਿੱਲਵਾਂ ਹਲਕੇ ਦੇ ਵਿੱਚ ਬੁਢਾਪਾ, ਹੈਂਡੀਕੈਪ ਅਤੇ ਦਿਵਿਆਂਗ ਪੈਨਸ਼ਨਾਂ ਜਿਹੜੀਆਂ ਨੇ ਪੰਦਰਾਂ ਸੌ ਰੁਪਈਆ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੀਆਂ ਗਈਆਂ ਨੇ। ਕੁਝ ਲਾਭਪਾਤਰੀਆਂ ਨੂੰ ਕੱਲ੍ਹ ਮੈਸੇਜ ਆ ਗਏ ਸੀ, ਕੁਝ ਲਾਭਪਾਤਰੀਆਂ ਨੂੰ ਅੱਜ ਮੈਸੇਜ ਆ ਰਹੇ ਨੇ ਅਤੇ ਕੁੱਲ ਮਿਲਾ ਕੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਪਾ ਦਿੱਤੀਆਂ ਗਈਆਂ ਨੇ ਅਤੇ ਤੁਹਾਡੇ ਖਾਤੇ ਦੇ ਵਿੱਚ ਪੰਦਰਾਂ ਸੌ ਰੁਪਈਆ ਜੁੜ ਚੁੱਕਾ ਹੈ। ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਹੋਰ ਸੂਚਨਾ ਮਿਲ ਰਹੀਆਂ ਨੇ, ਇੱਕ ਜਲੰਧਰ ਜ਼ਿਲ੍ਹੇ ਦੇ ਵਿੱਚ, ਦੂਜੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਕਿ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਚੁੱਕੀਆਂ ਨੇ, ਪਰ ਇੱਥੇ ਕਨਫਰਮ ਨਿਊਜ਼ ਨਹੀਂ ਹੈ ਅਤੇ ਤੁਸੀਂ ਕਨਫਰਮ ਕਰ ਦੇਣਾ ਥੱਲੇ ਕਮੈਂਟ ਦੇ ਵਿੱਚ ਜੇਕਰ ਤੁਹਾਡੀ ਪੈਨਸ਼ਨ ਆਈ ਹੈ। ਕੁਝ ਲਾਭਪਾਤਰੀਆਂ ਨੂੰ ਜਲੰਧਰ ਦੇ ਉਹਨਾਂ ਨੂੰ ਜਿਹੜੀਆਂ ਨੇ ਪੈਨਸ਼ਨਾਂ ਉਹਨਾਂ ਦੇ ਖਾਤੇ ਦੇ ਵਿੱਚ ਪੈ ਗਈਆਂ ਨੇ ਅਤੇ ਜੇਕਰ ਇੱਥੇ ਪੈਨਸ਼ਨ ਜਾਰੀ ਹੋਈ ਹੈ ਤਾਂ ਕੱਲ੍ਹ ਸੰਡੇ ਨੂੰ ਜਿਹੜੀਆਂ ਨੇ ਬਹੁਤੇ ਖਾਤਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਣਗੀਆਂ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੀ ਕੁਛ ਲਾਭਪਾਤਰੀਆਂ ਨੂੰ ਜਿਹੜੇ ਆ ਜਿਹੜੇ ਮੈਸੇਜ ਆਉਣੇ ਸ਼ੁਰੂ ਹੋ ਚੁੱਕੇ ਨੇ, ਉੱਥੇ ਵੀ ਲਾਭਪਾਤਰੀਆਂ ਨੂੰ ਪੰਦਰਾਂ ਸੌ ਰੁਪਈਆ ਜਿਹੜਾ ਆ ਪੈਨਸ਼ਨ ਦੇ ਰੂਪ ਦੇ ਵਿੱਚ ਜਾਰੀ ਕਰ ਦਿੱਤਾ ਗਿਆ ਅਤੇ ਉਹਨਾਂ ਦੇ ਖਾਤੇ ਪੰਦਰਾਂ ਸੌ ਰੁਪਈਆ ਜਿਹੜਾ ਕੱਲ੍ਹ ਨੂੰ ਜਾਂ ਫਿਰ ਸੋਮਵਾਰ ਨੂੰ ਉਹਨਾਂ ਦੇ ਖਾਤੇ ਪੈ ਜਾਣਗੇ। ਇਸ ਤੋਂ ਇਲਾਵਾ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਜੀ, ਉਹਦੀ ਅਸੀਂ ਰੈਗੂਲਰ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਹਾਲੇ ਸਾਨੂੰ ਫਿਲਹਾਲ ਇਹਨਾਂ ਜ਼ਿਲ੍ਹਿਆਂ ਦੀਆਂ ਸੂਚਨਾਵਾਂ ਸੀ ਜੋ ਤੁਹਾਨੂੰ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਪੱਚੀ ਸੌ ਦੀ ਕੋਈ ਅਪਡੇਟ ਨਹੀਂ ਹੈ, ਪੰਦਰਾਂ ਸੌ ਰੁਪਈਆ ਪੈਨਸ਼ਨਾਂ ਜਾਰੀ ਹੋ ਰਹੀਆਂ ਨੇ। ਜੇਕਰ ਆਉਂਦੇ ਦਿਨਾਂ ਦੇ ਵਿੱਚ ਕੋਈ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਜਿਹੜੇ ਪਿਛਲੇ ਮਹੀਨੇ ਜਿਨ੍ਹਾਂ ਨੂੰ ਪੈਨਸ਼ਨਾਂ ਨਹੀਂ ਪਈਆਂ, ਉਹਨਾਂ ਨੂੰ ਹੁਣ ਇਕੱਠੀਆਂ ਦੋ ਪੈਨਸ਼ਨਾਂ ਜਿਹੜੀਆਂ ਜਾਰੀ ਹੋਣਗੀਆਂ। ਜੇਕਰ ਕਿਸੇ ਜ਼ਿਲ੍ਹੇ ਦੇ ਵਿੱਚ ਲਾਭਪਾਤਰੀਆਂ ਨੂੰ ਪੈਨਸ਼ਨਾਂ ਪਿਛਲੇ ਮਹੀਨੇ ਨਹੀਂ ਆਈਆਂ ਸੀ, ਉਹਨਾਂ ਨੂੰ ਪੱ ਜਿਹੜੇ ਆ ਤਿੰਨ ਹਜ਼ਾਰ ਰੁਪਈਆ ਪੈਨਸ਼ਨ ਦੇ ਰੂਪ ਦੇ ਵਿੱਚ ਇਸ ਮਹੀਨੇ ਜਾਰੀ ਕੀਤਾ ਜਾਵੇਗਾ। ਧੰਨਵਾਦ।